ਹਾਏ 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 ਹਾਏ। ਦੋ ਹਜ਼ਾਰ ਚਾਰ ਦੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਦੋ ਹਜ਼ਾਰ ਚਾਰ ਦੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਨਵੀਂ ਭਰਤੀ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਨਵੀਂ ਭਰਤੀ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਅੱਜ ਦੀ ਚੋਣ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੁਭਾਸ਼ ਪ੍ਰਧਾਨ ਜਿੰਦਾਬਾਦ।
ਬਾਰੇ ਕੀ ਕਹਿਣਾ ਚਾਹੁੰਦੇ ਹੋ?
Class four Government Employee Union Punjab P W D B and R circle committee number one, circle committee number ਦੋ, ਦੋਨੇ ਸਰਕਲਾਂ ਦੀ ਚੋਣ ਜਿਹੜੀ ਹੈ ਜੁਆਇੰਟਲੀ ਅੱਜ ਕਲਾਸ ਫੋਰ ਇੰਪਲਾਈਜ਼ ਦੀ ਅਸੀਂ ਕਰਵਾਈ ਹੈ, ਜਿਹਦੇ ਵਿੱਚ ਅ, ਸਰਦਾਰ ਹਰਬੰਸ ਸਿੰਘ ਚੇਅਰਮੈਨ, ਸ਼੍ਰੀ ਸੁਭਾਸ਼ ਪ੍ਰਧਾਨ ਤੇ ਇਸ ਤਰ੍ਹਾਂ ਚੌਦਾਂ ਮੈਂਬਰੀ ਕਮੇਟੀ ਜਿਹੜੀ ਹੈ ਉਸ ਦਾ ਅਸੀਂ ਅੱਜ ਪੁਨਰਗਠਨ ਜਿਹੜਾ ਹੈ ਇੱਥੇ ਕੀਤਾ ਹੈ। ਔਰ ਪੁਨਰਗਠਨ ਦੇ ਦੌਰਾਨ ਇਹ ਵੀ ਤੈਅ ਕੀਤਾ ਹੈ ਵੀ ਪੰਜਾਬ ਸਰਕਾਰ ਦੀਆਂ ਜਿਹੜੀਆਂ ਮੁਲਾਜ਼ਮ ਮਾਰੂ ਨੀਤੀਆਂ, ਮਜ਼ਦੂਰ ਮਾਰੂ ਨੀਤੀਆਂ, ਕੱਚੇ ਕਾਮਿਆਂ ਨੂੰ ਪੱਕੇ ਕਰਨ ਦਾ ਜਿਹੜਾ ਫੈਸਲਾ ਨਾ ਕਰਨਾ ਔਰ ਆਊਟਸੋਰਸ ਕਾਮਿਆਂ ਨੂੰ ਲਗਾਤਾਰ ਲਤਾੜਨਾ, ਇਹ ਸਾਰੇ ਇਸ਼ੂਆਂ ਨੂੰ ਅੱਜ ਅਸੀਂ ਉੱਥੇ ਬੈਠ ਕੇ ਅ, ਇਜਲਾਸ ਦੇ ਵਿੱਚ ਡਿਸਕਸ ਕੀਤਾ ਹੈ ਤੇ ਡਿਸਕਸ ਕਰਨ ਤੋਂ ਬਾਅਦ ਇਹ ਤੈਅ ਕੀਤਾ ਹੈ ਕਿ ਤੀਹ ਤਰੀਕ ਨੂੰ ਕਲਾਸ ਫੋਰ ਯੂਨੀਅਨ ਪਟਿਆਲੇ ਜ਼ਿਲ੍ਹੇ ਦਾ ਇਜਲਾਸ ਜਿਹੜਾ ਹੋ ਰਿਹਾ ਹੈ, ਉਹਦੇ ਵਿੱਚ ਅਸੀਂ ਬਕਾਇਦਾ ਤੌਰ ਤੇ ਫੈਸਲਾ ਕਰਾਂਗੇ ਕਿ ਅੱਗੇ ਨੂੰ ਅਸੀਂ ਕੀ ਐਕਸ਼ਨ ਕੀਤਾ ਕਰਨਾ ਚਾਹੀਦਾ। ਚਾਰ ਵਿਧਾਨ ਸਭਾ ਚੋਣਾਂ ਜਿਹੜੀਆਂ ਕੱਲ੍ਹ ਨੂੰ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਝੰਡਾ ਮਾਰਚ ਜਿਹੜਾ ਹੈ ਸਾਂਝੇ ਫਰੰਟ ਨੇ, ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਨੇ ਬੜੇ ਜ਼ਬਰਦਸਤ ਤਰੀਕੇ ਨਾਲ ਕੀਤਾ ਹੈ। ਔਰ ਅਸੀਂ ਇਹ ਤੈਅ ਕੀਤਾ ਹੈ, ਮਹਿਸੂਸ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇੱਕ ਸੀਟ ਜਿਹੜੀ ਹੈ ਉੱਥੇ ਨਹੀਂ ਆਉਣੀ। ਮਿਊਨਿਸਪਲ ਕਾਰਪੋਰੇਸ਼ਨਾਂ ਦੀਆਂ, ਮਿਊਨਿਸਪਲ ਕਮੇਟੀ ਦੀਆਂ ਚੋਣਾਂ ਜਿਹੜੀਆਂ ਆ ਰਹੀਆਂ ਨੇ, ਉਹਦੇ ਵਿੱਚ ਮੁਲਾਜ਼ਮ, ਮਜ਼ਦੂਰ, ਜਿਹੜਾ ਕੰਟਰੈਕਟ ਕੰਮ ਆ, ਆਊਟਸੋਰਸ ਕੰਮ ਆ ਜਿਹੜਾ ਹੈ, ਜਿਹੜਾ ਨਗਰ ਨਿਗਮਾਂ 'ਚ, ਨਗਰ ਕੌਂਸਲਾਂ 'ਚ ਕੰਮ ਕਰਦਾ, ਉਹਦਾ ਡਟਵਾਂ ਇਸ ਪਾਰਟੀ ਦੇ ਕੈਂਡੀਡੇਟਾਂ ਦਾ ਵਿਰੋਧ ਕਰੇਗਾ। ਔਰ ਤੀਹ ਤਰੀਕ ਦਾ ਇਜਲਾਸ ਜਿਹੜਾ ਅਸੀਂ ਪਟਿਆਲੇ ਦਾ ਕਰਾਉਣ ਜਾ ਰਹੇ ਹਾਂ, ਉਹਦੇ ਵਿੱਚ ਇਹ ਤੈਅ ਕਰਾਂਗੇ, ਡੇਟਾ ਬਕਾਇਦਾ ਤੌਰ ਤੇ ਪਟਿਆਲੇ ਦੀ ਤੈਅ ਕਰਾਂਗੇ ਕਿ ਵਾਰਡ ਵਾਈਜ਼ ਕਿਸ ਤਰ੍ਹਾਂ ਅਸੀਂ ਝੰਡਾ ਮਾਰਚ ਕਰਨਾ।
ਨਾਰੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਲਾਸ ਫੋਰ ਗਵਰਨਮੈਂਟ ਇੰਪਲਾਈ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਲਾਸ ਫੋਰ ਗਵਰਨਮੈਂਟ ਇੰਪਲਾਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਜ ਦੇ ਚੁਣੇ ਹੋਏ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਜ ਦੇ ਚੁਣੇ ਸਾਥੀ ਜਿੰਦਾਬਾਦ।